ਹਾਂਜੀ ਗੁਰਮੁਖ ਪਿਆਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਤੁਰੇ ਜਾਂਦੇ ਮੇਰਾ ਮਨ ਬਣ ਗਿਆ ਵੀ ਮੈਂ ਵੀ ਇਹ ਚਲਾ ਕੇ ਵੇਖਾਂ ਆਈਫੋਨ ਸਤਾਰਾਂ। ਲੈਣ ਤਾਂ ਵਾਹਵਾ ਹੋ ਗਿਆ ਛੇ ਸੱਤ ਮਹੀਨੇ, ਨਹੀਂ ਚਾਰ, ਜਦੋਂ ਕਿ ਨਵਾਂ ਆਇਆ ਉਦੋਂ ਕੀ ਲੈ ਲਿਆ ਸੀ ਅਸਲ 'ਚ। ਗੁਰਮੁਖ ਪਿਆਰੇ, ਮੈਂ ਕਿਹਾ ਵੀ ਨਾਲੇ ਨਾ ਅੱਜ ਕੱਲ੍ਹ ਕੁੰਡਲਨੀ ਦਾ ਬਹੁਤ ਸਵਾਲ ਆਉਂਦੇ ਨੇ, ਮੈਂ ਕਿਹਾ ਨਾਲੇ ਤੁਰੇ ਜਾਂਦੇ ਚੈੱਕ ਕਰ ਲੈਂਦੇ, ਨਾਲੇ ਆਪਾਂ ਉਹਦਾ ਜਵਾਬ ਦੇ ਲੈਂਦੇ। ਗੁਰਮੁਖ ਪਿਆਰਿਓ, ਕੁੰਡਲਨੀ ਨੂੰ ਬਹੁਤ ਸਾਰੇ ਕਹਿੰਦੇ ਜੋਗ ਮਾਤਾ, ਕੋਈ ਕਹਿੰਦਾ ਕੋਈ ਕੁੰਡਲਨੀ ਹੁੰਦੀ ਨਹੀਂ। ਤੇ ਇਹਦਾ ਇੱਕ ਹੀ ਸ਼ਬਦ ਆਉਂਦਾ, ਮੈਨੂੰ ਤਾਂ ਇੱਕ ਸ਼ਬਦ ਹੀ ਲੱਭਿਆ ਗੁਰਬਾਣੀ ਚੋਂ ਕੁੰਡਲਨੀ ਦਾ, ਉਹ ਭੱਟਾਂ ਦੀ ਬਾਣੀ ਚ ਆ, ਕੁੰਡਲਨੀ ਸੁਰਜੀ ਸਾਧ ਸੰਗ ਗੁਰੂ ਮੁਖ ਮੱਚਾ, ਹਨਾ। ਤੇ ਉਹ ਜਦੋਂ ਗੁਰੂ ਦੇ ਮੁਖ ਦਾ ਇਹ ਸ਼ਬਦ ਲੈ ਕੇ ਅਭਿਆਸ ਕਰਦੇ ਆ ਤੇ ਉਹ ਉੱਠਦੀ ਹੈ, ਪਰ ਇਹ ਸਾਰਿਆਂ ਦੀ ਨਹੀਂ ਉੱਠਦੀ, ਕਿਉਂਕਿ ਆਪਾਂ ਨੂੰ ਗੁਰਬਾਣੀ 'ਚ ਨਾਮ ਦਾ ਰਸਤਾ ਉਹ ਸਭ ਤੋਂ ਸੌਖਾ ਆ ਦੱਸਿਆ ਹੋਇਆ ਨਾ। ਇਹ ਕੁੰਡਲਨੀ ਉਹਨਾਂ ਦੇ ਉੱਠਦੀ ਆ ਜਿਨ੍ਹਾਂ ਨੇ ਪਿਛਲੇ ਜਨਮਾਂ ਦੇ ਵਿੱਚ ਇਹਦਾ ਅਭਿਆਸ ਕੀਤਾ। ਜਿਵੇਂ ਮੈਨੂੰ ਕੁੰਡਲਨੀ ਬਾਰੇ ਕੋਈ ਪਤਾ ਨਹੀਂ ਸੀ, ਔਰ ਭਗਤੀ ਮਹਾਰਾਜ ਨੇ ਮੈਨੂੰ ਸ਼ੁਰੂ ਕਰਾਈ ਦੋ ਹਜ਼ਾਰ ਦੋ 'ਚ, ਤੇ ਕੁੰਡਲਨੀ ਮੇਰੇ ਉੱਠ ਗਈ ਦੋ ਹਜ਼ਾਰ ਤਿੰਨ ਦੇ ਸ਼ੁਰੂ 'ਚ। ਜਦੋਂ ਮੈਂ ਭਗਤੀ ਸ਼ੁਰੂ ਕਰਾਈ ਮਹਾਰਾਜ ਨੇ, ਉਦੋਂ ਹੀ ਅੰਦਰਲੀ ਦੇਹ ਤੋਂ ਉਹਦੇ ਵਿੱਚ ਸਾਰੇ ਦੇ ਹਿੱਲਣ ਲੱਗ ਗਈ ਸੀ, ਉਦੋਂ ਪਤਾ ਲੱਗ ਗਿਆ। ਹੁਣ ਜਿਹੜੀ ਅੰਦਰਲੀ ਦੇਹ ਆ ਨਾ, ਜਿਹਨੂੰ ਕਹਿੰਦੇ ਦੇਹੀ ਗੁਪਤ, ਉਹ ਐਸ ਦੇਹੀ ਵਰਗੀ ਪੂਰੀ, ਸਾਰਾ ਕੁਛ ਇਹਦੇ ਵਰਗਾ ਮਟੀਰੀਅਲ ਜਿਹੜਾ ਉਹ ਸੂਖਮ ਆ, ਉਹ ਪੰਜ ਤੱਤ ਕਲੀਅਰ, ਜਿਵੇਂ ਪੰਜ ਤੱਤ ਮਨ ਦੇ ਕਲੀਅਰ ਨੇ, ਉਹ ਦੇਹ ਦੇ ਵੀ ਕਲੀਅਰ ਨੇ। ਉਹਦੇ ਨਾਲ ਆਪਾਂ ਸਫ਼ਰ ਕਰਦੇ ਹਾਂ, ਹਰ ਇੱਕ ਕਰਦਾ ਰਾਤ ਨੂੰ, ਪਰ ਜਿਹੜੇ ਜਾਗ ਕੇ ਕਰਦੇ ਨੇ ਉਹਨਾਂ ਦੇ ਕੋਈ ਵੱਖਰੀ ਗੱਲ ਹੋ ਜਾਂਦੀ ਹੈ। ਹੁਣ ਕੁੰਡਲਨੀ ਜਿਨ੍ਹਾਂ ਨੇ ਪਿਛਲੇ ਜਨਮਾਂ 'ਚ ਉਠਾਈ ਹੈ, ਉਹ ਕੁਝ ਕੰਮ ਕੁੰਡਲਨੀ ਨੇ ਪਿਛਲੇ ਜਨਮਾਂ 'ਚ ਕੀਤਾ ਹੁੰਦਾ ਹੈ, ਤੇ ਫਿਰ ਉਹ ਆਪਣੇ ਆਪ ਹੀ ਕਈਆਂ ਦੇ ਉੱਠ ਪੈਂਦੀ। ਜਿਵੇਂ ਮੈਂ ਤਾਂ ਉਠਾਈ ਨਹੀਂ, ਆਪਣੇ ਆਪ ਹੀ ਉੱਠ ਗਈ ਸੀ। ਉਹ ਜਦੋਂ ਉੱਠ ਗਈ ਮੈਨੂੰ ਪਤਾ ਨਹੀਂ ਸੀ, ਉਹ ਮੈਂ ਤੰਗ ਬਹੁਤ ਕਰਦੀ ਸੀ। ਇੱਕ ਇੱਥੇ ਇੱਕ ਸੰਤ ਆਉਂਦਾ ਹੁੰਦਾ ਸੀ, ਮੈਂ ਉਹਨੂੰ ਪੁੱਛਿਆ, ਉਹ ਕਹਿੰਦਾ ਦੁੱਧ ਪੀ ਲਾ, ਦੱਸਿਆ ਕੌਣ। ਜਿਹਨੂੰ ਮੈਂ ਪੁੱਛਿਆ ਮੈਨੂੰ ਕਿਸੇ ਨੇ ਕੋਈ ਦੱਸਿਆ ਹੀ ਨਹੀਂ। ਮੈਂ ਇੱਥੇ ਲੁਧਿਆਣੇ ਦੇ ਸੰਤ ਜਿਹੜੇ ਆਪਣੇ ਪਹਿਲੇ ਹੁੰਦੇ ਸੀ ਸਾਰਿਆਂ ਦੇ ਗਿਆ, ਕਿਸੇ ਨੇ ਨਹੀਂ ਦੱਸਿਆ। ਉਹ ਕਰਦਿਆਂ ਕਰਦਿਆਂ ਮੈਂ ਇੱਥੇ ਸੁਣਨ ਲੱਗ ਪਿਆ, ਤੇ ਉਹ ਮੇਰੇ ਇੱਥੇ ਸੱਟ ਲੱਗਣ ਲੱਗ ਗਈ, ਇੱਦਾਂ ਬਹੁਤ ਸੱਟ ਲੱਗ ਗਈ, ਪਰ ਪਤਾ ਨਹੀਂ ਮੈਨੂੰ ਨੀਂਦ ਆ ਜਾਂਦੀ ਸੀ। ਪ੍ਰਮਾਤਮਾ ਦੀ ਕੋਈ ਕਿਰਪਾ ਸੀ, ਜਿੱਦਾਂ ਆਮ ਬੰਦਿਆਂ ਦੇ ਉੱਠ ਪਏ ਨਾ ਪਤਾ ਲੱਗੇ, ਤੇ ਕਈ ਵਾਰੀ ਇਹਨੂੰ ਜਿਹੜੇ ਅੱਜ ਕੱਲ੍ਹ ਪੋਡਕਾਸਟ ਸੁਣਦਾ ਉਹ ਕਹਿੰਦੇ ਧਿਆਨ ਗਲਤ ਲਵਾਤਾ ਜੀ। ਇਹ ਧਿਆਨ ਨਹੀਂ ਗਲਤ ਲਵਾਇਆ ਹੁੰਦਾ, ਇਹ ਭਾਈ ਕੁੰਡਲਨੀ ਆ। ਇਹ ਕੁੰਡਲਨੀ ਕੀ ਕਰਦੀ ਆ, ਤੁਹਾਡਾ ਇਹ ਦਸਵਾਂ ਦਵਾਰ ਦਾ ਰਸਤਾ ਸਾਫ਼ ਕਰਦੀ ਹੈ, ਠੀਕ ਹੈ ਨਾ।
ਤੇ ਇਹਨੂੰ ਇੱਕੋ ਹੀ ਹੱਲ ਆ ਇਹਦਾ ਵੀ ਤੁਹਾਨੂੰ ਤੰਗ ਨਾ ਕਰੇ। ਤੰਗ ਕਦੋਂ ਕਰਦੀ? ਜਦੋਂ ਤੁਸੀਂ ਇਹਨੂੰ ਕੰਟਰੋਲ ਕਰਦੇ ਹੋ, ਉਦੋਂ ਤੰਗ ਕਰਦੀ ਹੈ। ਇਹਨੂੰ ਕੰਟਰੋਲ ਨਹੀਂ ਕਰਨਾ ਤੁਸੀਂ, ਜੇ ਤੁਹਾਡੇ ਸਹਿਜ ਧੁਨ ਸੁਣਦੀ ਹੈ ਤੁਸੀਂ ਉਹਨੂੰ ਸੁਣੀ ਚੱਲੋ ਤੇ ਇਹਨੂੰ ਫ੍ਰੀ ਕਰ ਦਿਓ। ਇਹਨੂੰ ਐ ਅਪਣਾ ਲਓ ਜਿਵੇਂ ਆਪਣੀ ਮਾਂ ਹੁੰਦੀ ਹੈ ਨਾ, ਇਸ ਤਰ੍ਹਾਂ ਇਹਨੂੰ ਅਪਣਾ ਲਓ। ਜਿੱਦਣ ਤੁਸੀਂ ਅਪਣਾ ਲਿਆ, ਪਿਆਰ ਕਰਨ ਲੱਗ ਗਏ ਇਹਨੂੰ, ਇਹਨੇ ਤੁਹਾਨੂੰ ਤੰਗ ਕਰਨੋਂ ਹਟ ਜਾਣਾ, ਬਿਲਕੁਲ ਹੀ ਨਹੀਂ ਤੰਗ ਕਰੇਗੀ, ਠੀਕ ਹੈ ਨਾ। ਤੇ ਇਹ ਭਾਗਾਂ ਵਾਲੇ ਜੀ ਦੇ ਉੱਠਦੀ ਹੈ, ਹਰ ਇੱਕ ਦੇ ਨਹੀਂ ਉੱਠਦੀ। ਤੇ ਇਹਨੂੰ ਉਠਾਉਣ ਦੀ ਆਪਾਂ ਕੋਸ਼ਿਸ਼ ਵੀ ਨਹੀਂ ਕਰਨੀ ਹੁੰਦੀ। ਜਿਹੜੇ ਕੋਸ਼ਿਸ਼ ਕਰਕੇ ਉਠਾਉਂਦੇ ਆ ਉਹਨਾਂ ਦਾ ਇਹ ਕੋਈ ਸਵਾਰਥ ਨਹੀਂ। ਤੇ ਅਭਿਆਸ ਜਿਵੇਂ ਨਾ ਕਈ ਹਿੰਦੂ ਭਗਤ ਨੇ ਜਿਹੜੇ ਸਾਡੇ ਲੋਕਾਂ ਨਾਲੋਂ ਵੱਧ ਅਵਸਥਾਵਾਂ ਦੇ ਮਾਲਕ ਨੇ, ਜਿਹਨੇ ਇੱਥੇ ਘੱਟ ਹੀ ਆਉਂਦੇ ਨੇ ਆ ਪੋਡਕਾਸਟਾਂ ਦੇ ਵਿੱਚ, ਤੇ ਆਪਣੇ ਤਾਂ ਭਗਤੀ ਕਰਨੀ ਛੱਡ ਗਏ ਨਾ ਲੋਕ। ਤੇ ਗੁਰੂ ਗੁਰਬਾਣੀ ਦੇ ਵਿੱਚ ਤਾਂ ਦੱਸਿਆ ਹੀ ਸਾਰਾ ਭਗਤੀ ਮਾਰਗ ਆ ਨਾ। ਭਗਤੀ ਮਾਰਗ ਸਾਰਾ ਕੁਝ ਸਮਝਾ ਕੇ ਬਾਕੀ ਜੀਵਨ ਜਾਚ ਦੱਸੀਏ, ਇਤਿਹਾਸ ਵੀ ਦੱਸਿਆ ਹੈ, ਪਰ ਜ਼ਿਆਦਾ ਭਗਤੀ ਮਾਰਗ ਇਹਦੇ ਵਿੱਚ ਦੱਸਿਆ ਹੈ ਮਹਾਰਾਜ ਨੇ। ਤੇ ਦੂਸਰਾ ਜਿਹੜਾ ਸੌਖਾ ਇੱਕ ਇਹ ਵੀ ਰਸਤਾ ਹੈ ਵੀ ਜਿਹੜੀ ਸਹਿਜ ਧੁਨ ਆ ਨਾ ਆਪਣੇ ਦਸ ਉਂਗਲਾਂ ਉੱਚੇ ਤੋਂ ਇੱਧਰ ਨੂੰ ਆ ਰਹੀ ਥੱਲੇ ਨੂੰ। ਇਹ ਤੁਹਾਨੂੰ ਮੈਂ ਦੋ ਸ਼ਬਦਾਂ ਰਾਹੀਂ ਸਿੱਧ ਕਰਕੇ ਦਿਖਾਉਂਦਾ। ਜਦੋਂ ਆਪਣਾ ਮਨ ਭੱਜਦੇ ਨੂੰ ਆਪਾਂ ਥੰਮ ਲੈਂਦੇ ਆ, ਜਿਹਨੂੰ ਕਹਿੰਦੇ ਧਾਵਤ ਥੰਮਿਆ, ਉਦੋਂ ਕੀ ਹੁੰਦਾ ਹੈ? ਕਹਿੰਦੇ ਦਸਵਾਂ ਦਵਾਰ ਪਾਇਆ ਤਿੱਥੇ ਅੰਮ੍ਰਿਤ ਭੋਜਨ ਸਹਿਜ ਧੁਨ ਉਪਜੈ, ਜਿਤ ਸ਼ਬਦ ਜਗਤ ਥੰਮ ਰਹਾਇਆ। ਤੇ ਮਹਾਰਾਜ ਕਹਿੰਦੇ ਜਿੱਥੇ ਅੰਮ੍ਰਿਤ ਭੋਜਨ ਆ, ਮਨ ਦਾ ਖੁਰਾਕ ਆ ਜਿਹੜੀ ਨਾਮ ਰਸ, ਉੱਥੋਂ ਕਹਿੰਦੇ ਆ ਰਹੀ ਹੈ ਧੁਨ। ਤੇ ਇਹਦੇ ਸੰਸਾਰ ਦਾ ਜਗਤ ਥੰਮ ਰਹਾਇਆ ਮਤਲਬ ਸੰਸਾਰ ਦੇ ਵਿੱਚ ਹਰ ਇੱਕ ਥਾਂ ਤੇ ਹੈ, ਹਰ ਇੱਕ ਦੇ ਧੁਨ ਚੱਲਦੀ ਏ, ਬਿਨ ਨਾਮੇ ਨਾਹੀ ਕੋ ਥਾਉ, ਹਨਾ। ਤੇ ਦੂਸਰਾ ਸ਼ਬਦ ਹੈ ਗੁਰੂ ਨਾਨਕ ਪਾਤਸ਼ਾਹ ਜੀ ਦਾ, ਉਹਨਾਂ ਸਿੱਧਾਂ ਨੂੰ ਦੱਸਿਆ ਸੀ ਅੰਮ੍ਰਿਤ ਭੋਜਨ, ਆਪਾਂ ਪੜ੍ਹਿਆ ਜਿਵੇਂ ਪਹਿਲੇ ਸ਼ਬਦ 'ਚ ਆ ਰਿਹਾ। ਤੇ ਹੁਣ ਉਸੇ ਥਾਂ ਦੀ ਗੁਰੂ ਨਾਨਕ ਪਾਤਸ਼ਾਹ ਦੱਸਣਗੇ ਦਸ ਉਂਗਲਾਂ ਉੱਪਰ ਹੈ। ਮਹਾਰਾਜ ਕਹਿੰਦੇ ਤ੍ਰੈ ਸੱਤ ਉਂਗਲ ਵਾਈ ਔਧੂ, ਤ੍ਰੈ ਸੱਤ ਕਿੰਨੀ ਹੁੰਦੀ ਹੈ? ਦਸ। ਉਂਗਲ ਵਾਈ ਔਧੂ ਸੱਚ ਸੁਨ ਆਹਾਰੋ। ਉੱਥੇ ਸੱਚ ਸੁਨ ਦੇ ਵਿੱਚ ਕੀ ਹੈ? ਆਹਾਰ। ਆਹਾਰ ਕਿਹੜਾ? ਅੰਮ੍ਰਿਤ ਰਸ। ਪਤਾ ਲੱਗ ਗਿਆ ਨਾ, ਦਸ ਉਂਗਲਾਂ ਉੱਚੇ ਦਸਵਾਂ ਦਵਾਰ ਕਿੱਥੇ ਹੈ? ਦਸ ਉਂਗਲਾਂ ਉੱਚਾ, ਜਿੱਥੋਂ ਸਹਿਜ ਧੁਨ ਦਸਵੇਂ ਦਵਾਰ ਚੋਂ ਪ੍ਰਗਟ ਹੋ ਕੇ ਆ ਰਹੀ ਹੈ ਇੱਧਰ ਨੂੰ। ਇਹਨੂੰ ਆਪਾਂ ਸੁਣੀ ਜਾਵਾਂਗੇ, ਸੁਣੀ ਜਾਵਾਂਗੇ, ਸੁਣਦਿਆਂ ਸੁਣਦਿਆਂ ਇਹ ਇੱਥੇ ਇੱਕ ਛੇਕ ਹੈ ਆਪਣੇ, ਜਦੋਂ ਖੁੱਲਦਾ ਨਾ ਇਹ ਦਸਵਾਂ ਦਵਾਰ ਪਿਲ ਪਿਲ ਕਰਨ ਲੱਗ ਜਾਂਦਾ। ਤੇ ਇੱਥੇ ਛੇਕ ਆ, ਇੱਥੋਂ ਦੀ ਸਾਨੂੰ ਜਿਹੜੀ ਸੁਖਮਨ ਆ ਉਹ ਦਸ ਉਂਗਲਾਂ ਉੱਤੇ ਤਾਈਂ ਲੈ ਜਾਂਦੀ।
ਠੀਕ ਹੈ ਨਾ? ਇੱਥੇ ਪਹੁੰਚ ਕੇ ਜਦੋਂ ਪਹੁੰਚਦਾ ਜੀਵ, ਉੱਥੇ ਫਿਰ ਅੱਗੇ ਪੰਜ ਸ਼ਬਦ ਪ੍ਰਗਟ ਹੁੰਦੇ। ਪੰਜਾਂ ਸ਼ਬਦਾਂ ਤੋਂ ਬਾਅਦ ਸਤਿਗੁਰੂ ਜੀ ਦਾ ਮਿਲਾਪ ਹੁੰਦਾ। ਸਤਿਗੁਰ ਦੇ ਸਥਾਨ ਨੂੰ ਅੰਮ੍ਰਿਤਸਰ ਕਹਿੰਦੇ ਆ। ਸਤਿਗੁਰ ਹੈ ਅੰਮ੍ਰਿਤਸਰ ਸਾਚਾ, ਮਨ ਨਾਵੇ ਮੈਲ ਚੁਕਾਵਣਿਆ। ਉੱਥੇ ਫਿਰ ਉਹ ਸਿੱਖ ਹੈ ਜਿਹੜਾ ਉੱਥੇ ਇਸ਼ਨਾਨ ਕਰਦਾ। ਗੁਰ ਸਤਿਗੁਰ ਕਾ ਜੇ ਸਿੱਖ ਅਖਾਏ ਸੋ ਭਲਕੇ ਉਠਰ ਨਾਮ ਧਿਆਵੇ, ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤਸਰ ਨਾਵੇ। ਠੀਕ ਹੈ ਨਾ? ਉਹਨੂੰ ਸਿੱਖ ਕਹਿੰਦੇ ਆ। ਇਹ ਅਵਸਥਾ ਇੱਕ ਬਹੁਤ ਵਧੀਆ ਵੱਡੀ। ਤੇ ਉਦੋਂ ਫਿਰ ਗੁਰਬਾਣੀ ਚ ਉਹਨੂੰ ਕੁਆਰੀ ਕਾਇਆ ਕਹਿਤਾ। ਪਹਿਲਾਂ ਜਦੋਂ ਦੱਸਿਆ ਵੀ ਇਹ ਦੂਤਾਂ ਨਾਲ ਸੁੱਤੀ ਹੋਈ ਏ, ਪਰਮਾਤਮਾ ਵੇਖ ਰਿਹਾ ਹੈ ਕਿ ਕਦੋਂ ਇਹ ਦੂਤਾਂ ਤੋਂ ਵਿਹਲਾ ਕਰਾਏ ਜਾਗੇ, ਹਨਾ? ਏਕਾ ਛੇਜ ਵਿਛੀ ਧਨ ਕੰਤਾ, ਧਨ ਸੁੱਤੀ ਪਿਰ ਸਦ ਜਗੰਤਾ। ਤੇ ਜਦੋਂ ਇਹ ਜਾ ਕੇ ਇਸ਼ਨਾਨ ਕਰਦੀ ਇਹਨੂੰ ਫਿਰ ਕਹਿੰਦੇ ਕੁਆਰੀ ਕਾਇਆ। ਜਿਵੇਂ ਜੀਸਸ ਮਸੀਹ ਇੱਥੋਂ ਗਿਆ, ਉਹਨੇ ਇਸ਼ਨਾਨ ਕੀਤਾ, ਉਹਨੇ ਕਹਿਤਾ ਮੈਂ ਵਿਰਜਨ ਮੈਰੀ ਬਣ ਗਿਆ। ਸਮਝ ਗਏ ਨਾ ਗੱਲ? ਅੱਜ ਕੱਲ੍ਹ ਤਾਂ ਵਿਰਜਨ ਮੈਰੀ ਦਾ ਮਤਲਬ ਬਦਲ ਗਿਆ, ਪਰ ਜੀਸਸ ਮਸੀਹ ਦੀ ਬਹੁਤ ਅਵਸਥਾ ਸੀਗੀ। ਤੇ ਇਹ ਆਪਣੇ ਕੁਆਰੀ ਕਾਇਆ ਕਹਿ ਦਿੰਦੇ ਨੇ ਕਿ ਪਵਿੱਤਰ ਹੋ ਗਈ ਹੈ ਇਸ਼ਨਾਨ ਕਰਕੇ ਉੱਥੇ। ਉਦੋਂ ਬਾਅਦ ਫਿਰ ਨਾਦ ਹੈ ਜਿਹੜੀ ਉਹ ਸਤਿਗੁਰੂ ਜੀ ਨੇ ਦੇਣੀ ਆ, ਠੀਕ ਹੈ ਨਾ? ਇਹਨੂੰ ਨਾਮ ਵੀ ਕਹਿੰਦੇ ਨੇ, ਬਿਨ ਨਾਮੇ ਮੁਕਤ ਨਾ ਪਾਵੇ ਕੋਈ, ਬਿਨ ਸਤਿਗੁਰ ਕੋਈ ਨਾਮ ਨਾ ਪਾਵੇ, ਪ੍ਰਭ ਐਸੀ ਬਣਤ ਬਣਾਈਏ। ਦੂਜਾ ਆਉਂਦਾ ਵੀ ਸ਼ਬਦ ਇਸ ਤੇ ਚੜਾ ਕੇ ਪ੍ਰਮਾਤਮਾ ਕੋਲ ਉਹ ਪਹੁੰਚਾਉਂਦਾ, ਕਿਉਂਕਿ ਕੁੰਜੀ ਉਹਦੇ ਕੋਲ ਆ। ਸਤਿਗੁਰ ਹੱਥ ਕੁੰਜੀ ਹੋਰ ਤੇ ਦਰ ਖੁੱਲੇ ਨਾਹੀ, ਗੁਰ ਪੂਰੇ ਭਾਗ ਮਿਲਾਉਣੇ ਆ। ਤੇ ਸਤਿਗੁਰੂ ਨੇ ਮਿਲਾਪ ਕਰਾਉਣਾ ਹੈ। ਬਿਨ ਸਤਿਗੁਰ ਕਿਨੇ ਨਾ ਪਾਇਓ, ਬਿਨ ਸਤਿਗੁਰ ਕਿਨੇ ਨਾ ਪਾਇਆ, ਸਤਿਗੁਰ ਆਪ ਵਿੱਚ ਰੱਖੀਆਂ ਦੇ ਕਰਤਾ ਪੁਰਖ ਮਿਲਾਇਆ। ਸਤਿਗੁਰ ਨੂੰ ਪ੍ਰਮਾਤਮਾ ਨੇ ਆਪ ਵਿੱਚ ਰੱਖਿਆ ਮਿਲਾਪ ਕਰਾਉਣ ਨੂੰ। ਇਹਨੂੰ ਵਿਚੋਲਾ ਵੀ ਕਹਿ ਦਿੰਦੇ ਆਮ ਤੌਰ ਤੇ ਸਤਿਗੁਰੂ ਨੂੰ। ਤੇ ਮਹਾਰਾਜ ਦੱਸਦੇ ਸਤਿਗੁਰੂ ਹੈ ਬੋਹਿਥਾ ਸ਼ਬਦ ਲਗਾਉਣ ਹਾਰ। ਸ਼ਬਦ ਕਿਹਨੂੰ ਕਹਿੰਦੇ ਨੇ? ਉਸੇ ਨਾਦ ਨੂੰ। ਸਤਿਗੁਰੂ ਹੈ ਬੋਹਿਥਾ, ਉਹਨੇ ਲਗਾਇਆ ਕਾਹਦੇ ਰਾਹੀਂ? ਨਾਦ ਰਾਹੀਂ। ਇਸ ਕਰਕੇ ਭਾਈ ਇਹ ਕੋਸ਼ਿਸ਼ ਨਾ ਕਰਿਆ ਕਰੋ ਕਿ ਮੈਂ ਇੱਦਾਂ ਨਾਦ ਸੁਣ ਲੂੰਗਾ, ਇੱਦਾਂ ਸੁਣ ਲੂੰਗਾ। ਇਹ ਤਰਤੀਬਵਾਰ ਚੱਲਣਾ ਪੈਂਦਾ, ਕਿਉਂਕਿ ਉੱਥੇ ਜੇ ਤਾਂ ਕਈ ਗੁਰਬਾਣੀ ਦੀਆਂ ਗੱਲਾਂ ਨਹੀਂ ਗੀਆਂ ਜਿਹੜੀਆਂ ਉੱਥੋਂ ਫਿਰ ਬੰਦਾ ਦੱਸ, ਦੱਸ ਨਹੀਂ ਸਕਦਾ। ਇੱਕ ਉੱਥੋਂ ਪਹਿਲਾਂ ਜਗ੍ਹਾ ਆਉਂਦੀ ਹੈ ਜਿੱਥੇ ਇਹ ਮਨ ਨਾਚੇ ਸਤਿਗੁਰ ਅੱਗੇ, ਜਿੱਥੇ ਮਨ ਨੱਚਦਾ ਹੈ ਉੱਥੇ ਜੋਤ ਹੁੰਦੀ ਹੈ ਲੱਗੀ, ਜੋਤ ਦੇ ਦੁਆਲੇ ਜਿੱਦਾਂ ਭੌਰਾ ਜਿਹਾ ਨੱਚਦਾ ਨਾ ਲਾਈਟ ਦੇ ਦੁਆਲੇ, ਇਹ ਤਾਂ ਝੂਠੀ ਹੁੰਦੀ ਲਾਈਟ, ਉਹ ਸੱਚੀ ਲਾਈਟ ਹੈ। ਉਹਦੇ ਦੁਆਲੇ ਫਿਰ ਮਨ ਡਾਂਸ ਕਰਦਾ ਹੈ, ਮਨ ਨਾਚੇ ਸਤਿਗੁਰ ਅੱਗੇ। ਉਦੋਂ ਬਾਅਦ ਕਿਤੇ ਨਿਰਤ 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 ਕਰੇ ਕਰ ਮਨੁਆ ਨਾਚੇ, ਆਣੇ ਘੁੰਗਰ ਸਾਜਾ, ਫਿਰ ਸ਼ਬਦ ਵੱਜਦੇ ਨੇ, ਹਨਾ।
ਤੇ ਉਦੋਂ ਬਾਅਦ ਫਿਰ ਉਹ ਲੰਘਾ ਕੇ ਕਿੱਥੇ ਲੈ ਕੇ ਜਾਂਦਾ? ਸਤਿਗੁਰੂ ਹੈ ਬੋਹਿਥਾ ਸ਼ਬਦ ਲੰਘਾਵਣਹਾਰ, ਤਿੱਥੇ ਪਵਨ ਨਾ ਪਾਵਕੋ ਨਾ ਜਲ ਨਾ ਆਕਾਰ। ਕਿਉਂਕਿ ਦੇਵਲੋਕ ਤੋਂ ਉੱਪਰ ਤੱਕ ਆਕਾਰ ਹੈਗੇ ਨੇ, ਸੂਖਮ ਆਕਾਰ ਦੇਵਲੋਕ ਤੱਕ। ਉਦੋਂ ਉੱਪਰ ਵੀ ਹੈਗੇ ਥੋੜ੍ਹਾ ਜਿਹਾ ਇੱਕ ਜਗ੍ਹਾ, ਤੇ ਉਹ ਮੈਂ ਦੱਸ ਨਹੀਂ ਸਕਦਾ ਵੀ ਕੀ ਆ। ਉਦੋਂ ਇਹ ਸ਼ਬਦ ਨਾਦ ਉੱਥੇ ਲੈ ਜਾਂਦੇ ਜਿੱਥੇ ਕੋਈ ਆਕਾਰ ਨਹੀਂ, ਕੋਈ ਜਲ ਨਹੀਂ, ਕੋਈ ਪੌਣ ਨਹੀਂ, ਕੋਈ ਪਾਣੀ ਨਹੀਂ, ਕਿਉਂਕਿ ਦੇਵਲੋਕ ਤੱਕ ਪੌਣ ਪਾਣੀ ਹੈਗਾ, ਉੱਥੇ ਵਾਤਾਵਰਨ ਇਹੋ ਜਿਹਾ। ਤੇ ਸੌਰੀ, ਪੌਣ ਪਾਣੀ ਥੱਲੇ ਰਹਿ ਜਾਂਦਾ ਦੇਵਲੋਕ ਤੋਂ, ਕਿਉਂਕਿ ਦੇਵਲੋਕ ਦੀ ਨਿਸ਼ਾਨੀ ਦੱਸੀ ਮੇਰੇ ਕੋਲ ਉਲਟ ਕਹਿ ਹੋ ਗਿਆ, ਪਰ ਨਹੀਂ, ਉੱਥੇ ਜਿਹੜਾ ਹੈ ਪੌਣ ਪਾਣੀ ਅਗਨ ਹੈ ਨਹੀਂ, ਤੇ ਇਹ ਆਕਾਰ ਹੈਗੇ ਨੇ ਦੇਵਲੋਕ ਤਾਈਂ। ਤੇ ਜਿਹੜਾ ਇਹ ਨਾਦ ਹੈ, ਸ਼ਬਦ ਹੈ, ਇਹ ਆਕਾਰਾਂ ਤੋਂ ਵੀ ਅੱਗੇ ਲੈ ਜਾਂਦਾ। ਤਿੱਥੇ ਪਵਨ ਨਾ ਪਾਵਕੋ ਨਾ ਜਲ ਨਾ ਆਕਾਰ। ਉੱਥੇ ਕੀ ਹੈ? ਕਹਿੰਦੇ ਤਿੱਥੇ ਸੱਚੇ ਸੱਚ ਨਾ ਭੌਜਲ ਤਾਰਨਹਾਰ। ਉੱਥੇ ਪ੍ਰਕਾਸ਼ ਹੀ ਪ੍ਰਕਾਸ਼ ਆ। ਉੱਥੇ ਗੁਰਮੁਖ ਵਿਰਲਾ ਵਿਰਲਾ ਕੋਈ ਦੇਖਦਾ, ਆਮ ਨਹੀਂ। ਤੇ ਅਸੀਂ ਵੀ ਉੱਥੇ ਕਿਹੜਾ ਪੱਕੇ ਗਏ, ਕਿਤੇ ਇੱਕ ਅੱਧੀ ਵਾਰੀ ਮਹਾਰਾਜ ਨੇ ਦਿਖਾਤਾ, ਠੀਕ ਹੈ ਨਾ। ਉਹ ਤਾਂ ਪੂਰਨ ਰੂਪ ਦੇ ਵਿੱਚ ਮਿਲਾਪ ਕਰਾਏਗਾ, ਫੇਰ ਪਤਾ ਲੱਗੇਗਾ। ਜਿਹੜਾ ਆਪਾਂ ਇੱਥੇ ਵੇਖਦੇ ਉਹਦਾ ਪ੍ਰਕਾਸ਼ ਆ, ਐਦਾਂ ਨੇਤਰਾਂ ਨੂੰ ਦਿਖਾਉਂਦੇ ਨਾ ਗੁਰਮੁਖ, ਇਹ ਪ੍ਰਮਾਤਮਾ ਦਾ ਪ੍ਰਕਾਸ਼ ਆ, ਜਿਹਨੂੰ ਕਹਿੰਦੇ ਅਵਲ ਅੱਲਾ ਨੂਰ ਉਪਾਇਆ, ਨੂਰ ਪ੍ਰਕਾਸ਼ ਹੁੰਦਾ। ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਉਹ ਨੂਰ ਤੋਂ ਦੁਨੀਆ ਬਣੀ ਹੈ ਸਾਰੇ ਤੋਂ, ਨੂਰ ਉਹਦਾ ਹਰ ਇੱਕ ਜਗ੍ਹਾ ਪ੍ਰਕਾਸ਼ ਹੈ, ਕੋਈ ਐਸੀ ਜਗ੍ਹਾ ਨਹੀਂ ਜਿੱਥੇ ਉਹਦਾ ਪ੍ਰਕਾਸ਼ ਹੈ ਨਹੀਂ। ਤੇ ਇਹਦੇ ਨਾਲ ਹੀ ਉਹਨੇ ਆਪਣਾ ਸੰਪਰਕ ਕੀਤਾ, ਤੇ ਜਿੱਥੇ ਉਹਦਾ ਤਾਂ ਕੋਈ ਦੱਸ ਹੀ ਨਹੀਂ ਸਕਦਾ। ਆਪਾਂ ਗੁਰਬਾਣੀ ਜਪਜੀ ਸਾਹਿਬ ਜੀ ਦੱਸ ਦਿੱਤਾ, ਤਾਂ ਕੀਆਂ ਗੱਲਾਂ ਕਥੀਆਂ ਨਾ ਜਾਏ, ਜੇ ਕੋ ਕਹੇ ਪਿਛੇ ਪਛਤਾਏ। ਉਹਦਾ ਤਾਂ ਉੱਥੋਂ ਕੋਈ ਦੱਸ ਹੀ ਨਹੀਂ ਸਕਦਾ, ਜੇ ਕੋਈ ਦੱਸਦਾ ਉਹਨੂੰ ਪਛਤਾਉਣਾ ਪੈਂਦਾ, ਕਿਉਂਕਿ ਸੰਪਰਕ ਟੁੱਟ ਜਾਂਦਾ ਮਾਲਕ ਨਾਲੋਂ। ਐਡਾ ਰਿਸਕ ਕੌਣ ਲਏਗਾ, ਹਨਾ? ਤੇ ਇਸ ਕਰਕੇ ਭਾਈ ਮਾਲਕ ਦੇ ਰੰਗ ਮਾਲਕ ਹੀ ਜਾਣਦਾ ਵੀ ਉਹਦਾ ਆਪ ਕੀ ਆ ਕੀ ਨਹੀਂ। ਜਿੰਨਾ ਚਿਰ ਉਹ ਆਪਣਾ ਆਪ ਕਿਸੇ ਨੂੰ ਜਣਾਉਂਦਾ ਨਹੀਂ, ਓਨਾ ਚਿਰ ਕੋਈ ਆਪਾਂ ਨੇ 'ਚ ਕੋਈ ਤਾਕਤ ਨਹੀਂ ਕਿ ਅਸੀਂ ਮਾਲਕ ਨੂੰ ਜਾਣ ਲਈਏ ਤੇ ਮਾਲਕ ਬਾਰੇ ਦੱਸ ਸਕੀਏ। ਇਹ ਉਹ ਆਪ ਹੀ ਜਾਣਦਾ ਕੌਣ ਹੈ, ਕੀ ਆ, ਕਿਵੇਂ ਦਾ ਹੈ, ਕੀ ਕਰਦਾ ਹੈ। ਕਿਉਂਕਿ ਗੁਰਬਾਣੀ 'ਚ ਤੇ ਇੱਕ ਉਹਦਾ ਰੂਪ ਇਹ ਵੀ ਦੱਸਿਆ ਨਾ ਵੀ ਤੇਰਾ ਕੰਚਨ ਕਾਇਆ ਸੋਨੇ ਕੀ ਢਾਲਾ, ਠੀਕ ਹੈ ਨਾ, ਵੀ ਤੇਰੇ ਜਿਹੜੀ ਢਾਲ ਆ ਸੋਨੇ ਦੀ ਆ, ਕਾਇਆ ਕੰਚਨ ਦੀ ਆ, ਸੋਹਣੇ ਦੰਤ ਰਸਾਲਾ, ਤੇਰੇ ਸੋਹਣੇ ਦੰਦ ਨੇ, ਤੇ ਬਾਕੀ ਭਾਈ ਇਹ ਗੁਰੂਆਂ ਨੇ ਉਹਦਾ ਇਹ ਰੂਪ ਦੇਖਿਆ, ਇਹ ਦੱਸਤਾ ਹੋਊਗਾ ਨਾ, ਪਰ ਆਪਾਂ ਐਵੇਂ ਕਹੀਏ ਉਹਦਾ ਉਹ ਆਪ ਹੀ ਜਾਣਦਾ। ਆਪਾਂ ਨੂੰ ਇੰਨਾ ਕਿ ਗੁਰਬਾਣੀ ਰਾਹੀਂ ਆਪਾਂ ਇੱਕ ਦੂਜੇ ਕੋਲੋਂ ਸਮਝ ਕੇ ਅਭਿਆਸੀ ਜ਼ਰੂਰ ਬਣਨਾ ਚਾਹੀਦਾ ਹੈ, ਜਾਪ ਜ਼ਰੂਰ ਕਰਨਾ ਚਾਹੀਦਾ। ਕਈ ਜਪਣ ਦੇ ਆਪਾਂ ਵੇਖਦੇ ਅਰਥ ਕਰਦੇ ਨੇ ਕਿ ਪ੍ਰਮਾਤਮਾ ਦਾ ਚੇਤਾ ਰੱਖਣਾ, ਵੀ ਜਪ ਦਾ ਮਤਲਬ ਇਹ ਵੀ ਯਾਦ ਯਾਦ ਬਣਾ ਕੇ ਰੱਖੋ ਨਾ। ਤੇ ਇਸੇ ਕਰਕੇ ਤਾਂ ਆਪਾਂ ਬਾਰ-ਬਾਰ ਉਹਨੂੰ ਕਹਿੰਦੇ ਵੀ ਆਪਾਂ ਨੂੰ ਯਾਦ ਰਹਿਣਾ ਸ਼ੁਰੂ ਹੋ ਜਾ। ਜਿਵੇਂ ਆਪਾਂ ਨਾ ਇੱਕ ਪੜ੍ਹਦੇ ਹੁੰਦੇ ਸੀ, ਜਦੋਂ ਮੈਂ ਤਾਂ ਦਸ ਕੀ ਪਾਸ ਕੀਤੀਆਂ, ਤੇ ਉਦੋਂ ਆਪਾਂ ਪੇਪਰਾਂ ਦੇ ਵਿੱਚ ਕਿਤਾਬਾਂ ਲੈ ਕੇ ਬਾਹਰ ਨਿਕਲ ਜਾਂਦੇ ਸੀ, ਤੇ ਉਹ ਜਿਹੜੇ ਐਸੇ ਉਸੇ ਆਪਾਂ ਯਾਦ ਕਰਨੇ ਹੁੰਦੇ ਸੀ, ਉਹਨਾਂ ਨੂੰ ਦਸ ਦਸ ਵਾਰੀ, ਪੰਦਰਾਂ ਪੰਦਰਾਂ ਵਾਰੀ ਪੜ੍ਹਨਾ, ਕਈ ਵਾਰੀ ਯਾਦ ਨਾ ਹੋਣਾ ਤਾਂ ਮੈਂ ਜ਼ਿਆਦਾ ਵਾਰੀ ਪੜ੍ਹਨਾ, ਘੋਟਾ ਲਾਉਣਾ ਕਿ ਮੈਨੂੰ ਯਾਦ ਆ ਰਹਿ ਜਾਏ। ਇਸੇ ਤਰ੍ਹਾਂ ਆਪਾਂ ਰੱਬ ਨੂੰ ਵੀ ਯਾਦ ਕਰਨ ਵਾਸਤੇ ਬਾਰ-ਬਾਰ ਜਪਦੇ ਹਾਂ। ਬਾਰੰਬਾਰ ਬਾਰ ਪ੍ਰਭ ਜਪੀਏ ਪੀ ਅੰਮ੍ਰਿਤ ਤੇ ਮਨ ਤਨ ਤ੍ਰਿਪੀਏ। ਤੇ ਜੇ ਜਪਾਂਗੇ ਨਹੀਂ ਸਾਨੂੰ ਯਾਦ ਕਿਵੇਂ ਰਹੂ, ਭੁੱਲਿਆ ਹੀ ਰਹਿੰਦਾ ਸਾਰਾ ਦਿਨ ਫਿਰ। ਤੇ ਜਦੋਂ ਆਪਾਂ ਦਿਨੇ ਵੀ ਸਿਮਰ ਸਿਮਰ ਹਰ ਕਾਰਨ ਕਰਨਾ ਬਈ ਆਪਾਂ ਜਪਦੇ ਰਹਿੰਦੇ ਹਾਂ, ਤੇ ਆਪਾਂ ਨੂੰ ਤਾਂ ਕੋਈ ਸੰਗ ਨਹੀਂ। ਇੱਥੇ ਇੱਕ ਅਰਬ ਕੰਟਰੀ ਦਾ ਹੈ ਵਿਚਾਰਾ, ਥੋੜ੍ਹਾ ਪੱਕੇ ਰੰਗ ਹੈ, ਪਿਟਕੋ। ਮੈਂ ਉੱਥੇ ਵੀ ਜਾਂਦਾ, ਸਮਾਨ ਚੁੱਕੀ ਜਾਂਦਾ ਆਪਣਾ, ਨਾਲ ਜਪੀ ਜਾਂਦਾ ਵਾਹਿਗੁਰੂ ਵਾਹਿਗੁਰੂ। ਇੱਕ ਮੁਸਲਮਾਨ ਭਰਾ ਉਹਨਾਂ ਦੇ ਜਾਈਦਾ, ਉੱਥੇ ਜਾ ਕੇ ਅੱਲਾ ਅੱਲਾ ਜਪਣ ਲੱਗ ਪੈਂਦਾ ਵੀ ਇਹ ਵੀ ਅੱਲਾ ਜਪਣ। ਫਿਰ ਮੈਂ ਉਹਨਾਂ ਨੂੰ ਪੁੱਛਦਾ ਤੁਸੀਂ ਕਿਉਂ ਨੀ ਜਪਦੇ ਹੋ, ਮੇਰੇ ਵੱਲ ਵੇਂਹਦੇ ਵੀ ਤੂੰ ਅੱਲਾ ਜਪਦਾ। ਮੈਂ ਕਿਹਾ ਅੱਲਾ ਉਹੀ ਆ ਵਾਹਿਗੁਰੂ ਹੀ, ਵੀ ਮੈਂ ਤਾਂ ਤਾਂ ਜਪਦਾ ਵੀ ਤੁਸੀਂ ਵੀ ਜਪੋ। ਤੇ ਉੱਥੇ ਵੀ ਜਿਹੜਾ ਆਪਾਂ ਜਪਦੇ ਰਹੀਦਾ ਤਾਂ ਮੁਹੰਮਦ ਮੈਨੂੰ ਪੁੱਛਦਾ ਵੀ ਇਹ ਕਰਦਾ, ਮੈਂ ਕਿਹਾ ਵੀ ਨਾਮ ਜਪਦਾ। ਕਹਿੰਦਾ ਕੀ ਕਰਨ ਲਈ? ਮੈਂ ਕਿਹਾ ਮੈਂ ਤਾਂ ਜਪਦਾ ਵੀ ਮੈਨੂੰ ਉਹ ਯਾਦ ਰਵੇ ਹਮੇਸ਼ਾ, ਉਹਦੀ ਯਾਦ ਬਣ ਜਾ ਪਰਮਾਤਮਾ ਦੀ, ਠੀਕ ਹੈ ਨਾ। ਤੇ ਲੈ ਵੀ ਆਪਣਾ ਕੰਮਕਾਰ ਆ ਗਿਆ ਸਾਹਮਣੇ ਦੇਖਦਾ, ਇੱਥੋਂ ਹੁਣ ਆਪਾਂ ਰਾਈਟ ਮਾਰ ਲੈਣੀ ਆ। ਤੇ ਇੰਨੀਆਂ ਕੁ ਬੇਨਤੀਆਂ ਬਈ ਗੁਰਬਾਣੀ ਬੋਲਦਿਆਂ ਬਹੁਤ ਭੁੱਲਾਂ ਗਲਤੀਆਂ ਹੋ ਜਾਂਦੀਆਂ, ਤੇ ਹਰ ਇੱਕ ਦੀ ਵੀ ਆਪਣੀ ਆਪਣੀ ਅਵਸਥਾ ਆਪਣੇ ਹਿਸਾਬ ਨਾਲ ਦੱਸਦਾ, ਤੁਸੀਂ ਸੋਚਣਾ ਵੀ ਤੁਸੀਂ ਕੀ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।